ਤੇ ਬਾਈ ਕਿੱਥੇ ਦਰਿਆਣ ਵਾਲਾ ਸੀ ਚਲਵਾਂ ਪਣਾ ਦਾ ਤੇ ਇੱਧਰ ਕੀ ਕਰਨਾ ਸੀ ਇੱਥੇ ਨਾਨਕੇ ਸੀਗੇ ਸਮਾਲ ਸਰ ਤੇ ਸਾਰੀ ਘਟਨਾ ਕਿਵੇਂ ਵਾਪਰੀ ਹੈ ਇਹ ਬਾਬਾ ਸੀ ਕਿੱਥੇ ਜਾਉ ਆਪਣਾ ਪਉਲਤੇ ਜੀ ਹੋਟਲਾਂ ਵਾਂ ਗਿਆ ਸੀ ਤੇ ਉਹਨਾਂ ਨੂੰ ਛੱਡਣ ਆਇਆ ਸੀ ਜੀ ਉਥੇ ਹੋਰ ਮੁੰਡੇ ਵੀ ਨਾਈ ਜਾਂਦੇ ਸੀ ਤੇ ਇਹ ਵੀ ਨਹਾਉਣ ਲੱਗ ਗਿਆ ਨਾਲ ਹੁਣ ਤਰਨਾ ਤਰਨਾ ਆਉਂਦਾ ਨਹੀਂ ਸੀ ਇਸ ਕਰਕੇ ਉਹਦੀ ਮੌਤ ਹੋ ਗਈ ਕੱਲ ਦੀ ਗੱਲ ਹੈ 12 ਵਜੇ ਦੀ ਤੇ ਕੱਲ ਜਦੋਂ ਡੁੱਬਣ ਤੋਂ ਬਾਅਦ ਵੀ ਇੱਕ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਪ੍ਰਸ਼ਾਸਨ ਕੀ ਸੀ ਕੀ ਜੇ ਉੱਥੇ ਕਿਹੜੇ ਮੁੰਡੇ ਸੀ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ ਸਮਾਰਸਰ ਵਾਲੇ ਪਿੰਡ ਵਾਲਿਆਂ ਨੇ ਹੋਰ ਪਿੰਡਾਂ ਦੇ ਮੁੰਡੇ ਵੀ ਸੀਗੇ ਬਹੁਤ ਆਏ ਪਰ ਨਹੀਂ ਹਜੇ ਕੋਈ ਫੇਰ ਬਲੇ ਨਹੀਂ ਕੋਈ ਨਹੀਂ ਹਜੇ ਕੋਈ ਆਇਆ ਨਹੀਂ ਤੁਸੀਂ ਲੜਕੇ ਦੇ ਕੀ ਲੱਗਦੀ ਮੈਂ ਤਾਂ ਆਇਆ ਹਾਂ ਜੀ ਲੜਕੇ ਦੀ ਮੰਗ ਕਰਦੇ ਹੋ ਕਟਾਟ ਬਸ ਪ੍ਰਦਰਸ਼ਨ ਰਹੇ ਮੰਗ ਕਰਦੇ ਸਾਡੀ ਹਲਕ ਕਰਨੀ ਚਾਹੀਦੀ ਬਤਵਾਂ ਆਮ ਲੋਕਾਂ ਨੂੰ ਪਿੰਡਾਂ ਦੇ ਮੁੰਡਿਆਂ ਨੂੰ ਸਾਡੀ ਪਾਲਣ ਚ ਮਦਦ ਕਰਨ ਦਾ ਸਮਾਲ ਸਰ ਦੇ ਪਿਛੇ ਜਿਹੜਾ ਮੁੰਡਾ ਡੁੱਬਣ ਦੀ ਘਟਨਾ ਹੋਈ ਹੈ ਜੀ ਉਸ ਦੇ ਸੰਬੰਧ ਵਿੱਚ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਬਾਣੀ ਪੜੀ ਹੋਰ ਤੁਹਾਨੂੰ ਕਿਸੇ ਦੀ ਕਹਿਣਾ ਕੋਈ ਜੀ ਜੇ ਸਾਨੂੰ ਗੋਤਾਖੋਰ ਮਿਲ ਜਾਂਦੇ ਪ੍ਰਸ਼ਾਸਨ ਸਾਡੀ ਮਦਦ ਕਰਦਾ ਸਾਡਾ ਬੱਚਾ ਕੱਢ ਲੈਂਦੇ ਬਾਹਰ ਤੇ ਮਾਪਿਆਂ ਨੂੰ ਹਵਾਲੇ ਕਰ ਦਿੰਦੇ ਤੇ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਪਿੰਡ ਲੈਵਲ ਤੇ ਆਪਦੇ ਤੌਰ ਤੇ ਸਾਰਾ ਕਰ ਰਹੇ ਹੋ ਕੰਮ ਹਾਂਜੀ ਜੀ ਪਿੰਡ ਲੈਵਲ ਤੇ ਕਰ ਰਹੇ ਹਾਂ ਜੋ ਕੀਤਾ ਨੌਜਵਾਨਾਂ ਮੁੰਡਿਆਂ ਨੇ ਕੀਤਾ ਜੋ ਵੀ ਰੜਕੇ ਕੀਤਾ ਉਹੀ ਕਰੀ ਜਾਂਦੇ ਆ ਜੀ ਇਸ ਤੋਂ ਅੱਗੇ ਜੇਕਰ ਪ੍ਰਸ਼ਾਸਨ ਤੁਹਾਡੀ ਸਾਾਨੂੰ ਕੋਈ ਹੈਲਪ ਨਹੀਂ ਕਰਦਾ ਇਸ ਤੋਂ ਅੱਗੇ ਤੁਸੀਂ ਆਪ ਕੁੱਝ ਕਰ ਰਹੇ ਹੋ ਅਸੀਂ ਪਰ ਉਹ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਜੀ ਜੋ ਸਾਡੀ ਮਦਦ ਨਹੀਂ ਕਰ ਰਿਹਾ ਇਸ ਟਾਈਮ ਪ੍ਰਸ਼ਾਸਨ ਦਾ ਹੱਕ ਬੰਦਾ ਸੀਗਾ ਸਾਨੂੰ ਇਥੇ ਗੋਤਾ ਖੂਰ ਭੇਜ ਦੇ ਸਾਡੇ ਬੱਚਾ ਸਾਡਾ ਲੱਭ ਜਾਂਦਾ ਇਹਦੇ ਬੱਚੇ ਬਹੁਤ ਜ਼ਿਆਦਾ ਪਰੇਸ਼ਾਨ ਆ ਤਿੰਨ ਪਿੰਡ ਪਰੇਸ਼ਾਨ ਆ ਜੀ ਇੱਥੇ ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਵੀ ਧਿਆਨ ਨਹੀਂ ਕੀਤਾ ਅਸੀਂ ਜੀ ਸਿੱਸੀ ਹੁਣ ਇਸ ਤਰ੍ਹਾਂ ਕਰਦੇ ਪਿੰਡਾਂ ਚੋਂ ਮੁੰਡੇ ਆ ਰਹੇ ਆ ਢੱਲਮਾ ਦੇ ਮੁੰਡੇ ਆ ਰਹੇ ਆ ਸਮਾਲ ਸਰਦੇ ਆ ਅਸੀਂ ਆਪ ਜਿੱਥੋਂ ਮੁੰਡਾ ਸਾਡਾ ਡੁੱਬਿਆ ਹੀ ਉੱਥੋਂ ਇਧਰੋਂ ਨੂੰ ਆਵਾਂਗੇ ਜਿੱਥੋਂ ਨੂੰ ਪਾਣੀ ਜਾਂਦਾ ਅਸੀਂ ਭਾਲਾਂਗੇ ਜੀ ਆਪ ਜੀ ਨਾਲ ਦੇ ਵਿੱਚ ਵਿੱਚ ਜੀ